ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਜੁੜੇ ਹੋਏ ਹੱਥ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕੁਝ ਐਸੇ ਉਪਾਇਆਂ ਬਾਰੇ ਜਿਹੜੇ ਲੋਕ ਪੁਰਾਣੇ ਸਮਿਆਂ ਤੋਂ ਮੰਨਦੇ ਆ ਰਹੇ ਹਨ। ਇਹ ਉਪਾਏ ਲੋਕ ਆਪਣੀਆਂ ਸਮੱਸਿਆਵਾਂ ਹੱਲ ਕਰਨ ਲਈ ਵਰਤਦੇ ਹਨ। ਧਿਆਨ ਰਹੇ, ਇਹ ਸਾਰੀਆਂ ਗੱਲਾਂ ਲੋਕਧਾਰਾ ਅਤੇ ਵਿਸ਼ਵਾਸ ਉੱਤੇ ਆਧਾਰਿਤ ਹਨ, ਵਿਗਿਆਨਿਕ ਸਬੂਤ ਨਹੀਂ। 1. ਚੱਪਲ ਵਾਲਾ ਉਪਾਏ। ਔਰਤ ਦਾ ਸੈਂਡਲ। ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਦਾ ਦਿਲ ਦੁਖਦਾ ਹੈ ਜਾਂ ਉਸ ਦਾ ਦੁਸ਼ਮਣ ਉਸ ਨੂੰ ਤੰਗ ਕਰਦਾ ਹੈ, ਤਾਂ ਕੁਝ ਲੋਕ ਉਸ ਵਿਅਕਤੀ ਦਾ ਨਾਮ ਚੱਪਲ ਉੱਤੇ ਲਿਖ ਕੇ ਧਰਤੀ ਤੇ ਰੱਖਦੇ ਹਨ। ਲੋਕਾਂ ਦਾ ਮੰਨਣਾ ਹੈ ਕਿ ਇਸ ਨਾਲ ਉਸ ਦੀ ਨਕਾਰਾਤਮਕ ਤਾਕਤ ਘਟ ਜਾਂਦੀ ਹੈ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਪਰ ਯਾਦ ਰੱਖੋ, ਇਹ ਸਿਰਫ ਵਿਸ਼ਵਾਸ ਹੈ। ਅਸਲੀ ਹੱਲ ਹਮੇਸ਼ਾ ਗੱਲਬਾਤ, ਸਮਝੌਤਾ ਤੇ ਕਾਨੂੰਨੀ ਰਾਹ ਹੀ ਹੈ। 2. ਨਮਕ ਦਾ ਉਪਾਏ। ਨਮਕ। ਪੁਰਾਣੇ ਲੋਕ ਮੰਨਦੇ ਹਨ ਕਿ ਜੇ ਘਰ ਵਿੱਚ ਬਿਮਾਰੀਆਂ ਜਾਂ ਨਕਾਰਾਤਮਕ ਊਰਜਾ ਵੱਧ ਜਾਵੇ, ਤਾਂ ਘਰ ਦੇ ਕੋਨੇ ਵਿੱਚ ਨਮਕ ਰੱਖਣਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਇਹ ਮਾੜੀਆਂ ਤਾਕਤਾਂ ਨੂੰ ਖਤਮ ਕਰਦਾ ਹੈ। 3. ਦੀਵਾ ਜਲਾਉਣਾ। ਦੀਵਾ। ਰਾਤ ਨੂੰ ਘਰ ਦੇ ਮੰਦਰ ਜਾਂ ਗੁਰੂ ਘਰ ਵਿੱਚ ਦੀਵਾ ਜਲਾਉਣ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਇਹ ਉਪਾਅ ਲੋਕ ਅੱਜ ਵੀ ਕਰਦੇ ਹਨ ਅਤੇ ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਮਨ ਵਿੱਚੋਂ ਡਰ ਦੂਰ ਹੁੰਦਾ ਹੈ। ਇਹ ਸਾਰੇ ਉਪਾਅ ਸਿਰਫ ਲੋਕਧਾਰਾ ਵਿੱਚ ਮੰਨੇ ਜਾਂਦੇ ਹਨ। ਅਸਲੀ ਜੀਵਨ ਵਿੱਚ ਹਮੇਸ਼ਾ ਮਿਹਨਤ, ਸੱਚਾਈ ਤੇ ਧੀਰਜ ਹੀ ਸਫਲਤਾ ਲਿਆਉਂਦੇ ਹਨ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ Like, Share ਤੇ Subscribe ਕਰਨਾ ਨਾ ਭੁੱਲੋ। ਜੁੜੇ ਹੋਏ ਹੱਥ। ਲਾਲ ਮਿਰਚ ਦਾ ਉਪਾਅ। ਕਈ ਲੋਕ ਮੰਨਦੇ ਹਨ ਕਿ ਜੇ ਕਿਸੇ ਦੇ ਘਰ ਵਿੱਚ ਨਜ਼ਰ ਲੱਗ ਜਾਵੇ, ਤਾਂ 7 ਲਾਲ ਮਿਰਚਾਂ ਲੈ ਕੇ ਉਸ ਵਿਅਕਤੀ ਦੇ ਸਿਰ ਤੋਂ ਘੁੰਮਾ ਕੇ ਅੱਗ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਹਨ। ਲੋਕ ਧਾਰਾ ਅਨੁਸਾਰ ਇਸ ਨਾਲ ਬੁਰੀ ਨਜ਼ਰ ਦੂਰ ਹੋ ਜਾਂਦੀ ਹੈ। 2. ਪਾਣੀ ਦਾ ਉਪਾਅ। ਪੁਰਾਣੇ ਸਮਿਆਂ ਵਿੱਚ ਕਿਹਾ ਜਾਂਦਾ ਸੀ ਕਿ ਜੇ ਘਰ ਵਿੱਚ ਅਣਬਣ ਵੱਧ ਜਾਵੇ, ਤਾਂ ਸਵੇਰੇ ਸੂਰਜ ਚੜ੍ਹਦੇ ਵੇਲੇ ਘਰ ਦੇ ਦਰਵਾਜ਼ੇ ਤੇ ਸਾਫ਼ ਪਾਣੀ ਛਿੜਕਣਾ ਚਾਹੀਦਾ ਹੈ। ਵਿਸ਼ਵਾਸ ਹੈ ਕਿ ਇਸ ਨਾਲ ਨੈਗੇਟਿਵ ਊਰਜਾ ਦੂਰ ਹੋ ਕੇ ਪਰਿਵਾਰ ਵਿੱਚ ਪਿਆਰ ਬਣਦਾ ਹੈ। 3. ਤੁਲਸੀ ਦੇ ਪੌਦੇ ਦਾ ਉਪਾਅ। ਜੜੀ ਬੂਟੀ। ਹਿੰਦੂ ਪਰੰਪਰਾ ਵਿੱਚ ਤੁਲਸੀ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਘਰ ਵਿੱਚ ਤੁਲਸੀ ਦਾ ਪੌਦਾ ਲਗਾਉਣ ਨਾਲ ਘਰ ਵਿੱਚ ਸ਼ਾਂਤੀ, ਸੁੱਖ ਅਤੇ ਸਿਹਤ ਬਣੀ ਰਹਿੰਦੀ ਹੈ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਇਸ ਨੂੰ ਆਧੁਨਿਕ ਵਿਗਿਆਨ ਵੀ ਕੁਝ ਹੱਦ ਤੱਕ ਮੰਨਦਾ ਹੈ, ਕਿਉਂਕਿ ਤੁਲਸੀ ਵਿੱਚ ਦਵਾਈ ਵਾਲੇ ਗੁਣ ਹੁੰਦੇ ਹਨ। ਬਿੰਦੀ। ਧੂਪ ਜਲਾਉਣ ਦਾ ਉਪਾਅ। ਮੋਮਬੱਤੀ। ਪੁਰਾਣੇ ਸਮਿਆਂ ਵਿੱਚ ਲੋਕ ਹਰ ਸਵੇਰੇ ਅਤੇ ਸ਼ਾਮ ਨੂੰ ਧੂਪ ਜਾਂ ਲੋਬਾਨ ਜਲਾਉਂਦੇ ਸਨ। ਇਸ ਨਾਲ ਮੰਨਿਆ ਜਾਂਦਾ ਹੈ ਕਿ ਘਰ ਵਿੱਚੋਂ ਮਾੜੀਆਂ ਤਾਕਤਾਂ ਦੂਰ ਹੁੰਦੀਆਂ ਹਨ ਅਤੇ ਮਨ ਨੂੰ ਸ਼ਾਂਤੀ ਮਿਲਦੀ ਹੈ।
ਆਧੁਨਿਕ ਰਿਸਰਚ ਦਿਖਾਉਂਦੀ ਹੈ ਕਿ ਕੁਝ ਧੂਪ ਵਿੱਚ ਸੁਗੰਧ ਮਨ ਨੂੰ ਰਿਲੈਕਸ ਕਰਨ ਵਿੱਚ ਮਦਦ ਕਰਦੀ ਹੈ। ਨਾਰੀਅਲ ਦਾ ਉਪਾਅ। ਕਿਹਾ ਜਾਂਦਾ ਹੈ ਕਿ ਜੇ ਕਿਸੇ ਨੂੰ ਕੰਮ ਵਿੱਚ ਰੁਕਾਵਟ ਆ ਰਹੀ ਹੋਵੇ, ਤਾਂ ਮੰਦਰ ਵਿੱਚ ਨਾਰੀਅਲ ਚੜਾਉਣ ਨਾਲ ਕੰਮ ਸੁਖਾਲੇ ਹੋ ਜਾਂਦੇ ਹਨ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਵਿਸ਼ਵਾਸ ਹੈ ਕਿ ਨਾਰੀਅਲ ਭਗਤੀ ਦਾ ਪ੍ਰਤੀਕ ਹੈ ਜੋ ਮਨ ਨੂੰ ਸ਼ਾਂਤ ਕਰਦਾ ਹੈ। 2. ਕਾਲੇ ਤਿਲ ਦਾ ਉਪਾਅ। ਕਾਲਾ ਗੋਲਾ। ਪੁਰਾਣੇ ਸਮਿਆਂ ਵਿੱਚ ਲੋਕ ਮੰਨਦੇ ਸਨ ਕਿ ਜੇ ਕਿਸੇ ਦੇ ਘਰ ਵਿੱਚ ਕਲੇਸ਼ ਜਾਂ ਬਿਮਾਰੀ ਵੱਧ ਜਾਵੇ, ਤਾਂ ਕਾਲੇ ਤਿਲ ਪਾਣੀ ਵਿੱਚ ਘੋਲ ਕੇ ਕਿਸੇ ਧਾਰਾ ਵਿੱਚ ਵਹਾ ਦਿੱਤੇ ਜਾਣ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਮੰਨਿਆ ਜਾਂਦਾ ਹੈ ਕਿ ਇਸ ਨਾਲ ਮਾੜੀਆਂ ਤਾਕਤਾਂ ਦੂਰ ਹੁੰਦੀਆਂ ਹਨ। 3. ਚਾਵਲ ਦਾ ਉਪਾਅ। ਪੱਕੇ ਹੋਏ ਚੌਲ। ਗੁਰਦੁਆਰੇ ਜਾਂ ਮੰਦਰ ਵਿੱਚ ਚਿੱਟੇ ਚਾਵਲ ਦਾਨ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਲੋਕ ਵਿਸ਼ਵਾਸ ਕਰਦੇ ਹਨ ਕਿ ਇਸ ਨਾਲ ਘਰ ਵਿੱਚ ਅਨਾਜ ਦੀ ਕਮੀ ਨਹੀਂ ਹੁੰਦੀ। 4. ਸੂਰਜ ਨੂੰ ਅਰਘ ਦੇਣ। ਸਵੇਰੇ ਸੂਰਜ ਚੜ੍ਹਦੇ ਵੇਲੇ ਪਾਣੀ ਦਾ ਅਰਪਣ ਕਰਨ ਨਾਲ ਲੋਕਾਂ ਦਾ ਵਿਸ਼ਵਾਸ ਹੈ ਕਿ ਸਿਹਤ ਵੱਧਦੀ ਹੈ ਤੇ ਮਨ ਵਿੱਚ ਨਵੀਂ ਊਰਜਾ ਆਉਂਦੀ ਹੈ। ਵਿਗਿਆਨ ਵੀ ਮੰਨਦਾ ਹੈ ਕਿ ਸਵੇਰੇ ਸੂਰਜ ਦੀ ਰੌਸ਼ਨੀ ਵਿੱਚ ਵਿਟਾਮਿਨ ਡੀ ਹੁੰਦਾ ਹੈ ਜੋ ਸਰੀਰ ਲਈ ਫਾਇਦਾਮੰਦ ਹੈ। ਇਹ ਸਾਰੇ ਉਪਾਏ ਲੋਕ ਧਾਰਾ ਵਿੱਚ ਪੀੜ੍ਹੀ ਦਰ ਪੀੜ੍ਹੀ ਚੱਲਦੇ ਆ ਰਹੇ ਹਨ। ਅੱਜ ਦੇ ਸਮੇਂ ਵਿੱਚ ਅਸੀਂ ਇਹਨਾਂ ਤੋਂ ਪ੍ਰੇਰਣਾ ਲੈ ਸਕਦੇ ਹਾਂ, ਪਰ ਸੱਚਾ ਹੱਲ ਹਮੇਸ਼ਾ ਮਿਹਨਤ, ਵਿਗਿਆਨ ਤੇ ਸੱਚਾਈ ਹੈ।